ਸਤਿ ਸ਼੍ਰੀ ਅਕਾਲ ਜੀ, ਕਿਵੇਂ ਸਾਰੇ ਠੀਕ ਹੋ? ਤੇ ਆਜੋ ਅੱਜ ਆਪਾਂ ਜਾਂਦੇ ਹਾਂ Amritsar ਦੇ ਬਾਜ਼ਾਰ ਦੇ ਵਿੱਚ, ਜਿੱਥੇ ਬੜੇ ਸੋਹਣੇ ਸੋਹਣੇ ਸੂਟ ਸੀ ਕਾਟਨ ਦੇ, ਜਾਰਜਟ ਦੇ, ਮਤਲਬ ਜਿਵੇਂ ਦੇ ਗਰਮੀ ਦੇ ਵਿੱਚ ਆਪਾਂ ਪਸੰਦ ਕਰਦੇ ਹਾਂ, ਬੜੇ ਪਿਆਰੇ ਪਿਆਰੇ ਪ੍ਰਿੰਟਡ ਸੂਟ ਸੀ। ਤੇ ਆਪਾਂ ਗਏ Amritsar. ਸਭ ਤੋਂ ਪਹਿਲਾਂ ਆਪਾਂ ਸਟਾਰਟਿੰਗ ਕਰਦੇ ਹਾਂ ਜਦੋਂ ਆਪਾਂ Amritsar ਗਏ ਸੀਗੇ। ਸਭ ਤੋਂ ਪਹਿਲਾਂ ਆਪਾਂ ਗਏ ਸ਼੍ਰੀ ਦਰਬਾਰ ਸਾਹਿਬ। ਉੱਥੇ ਜਾ ਕੇ ਆਪਾਂ ਮੱਥਾ ਟੇਕਿਆ ਤੇ ਕਾਫੀ ਉਸ ਦਿਨ ਸੰਗਤ ਆਈ ਹੋਈ ਸੀ, ਚਾਹੇ ਇੰਨੀ ਗਰਮੀ ਸੀ ਪਰ ਸਾਰਿਆਂ ਦੇ ਬੱਚਿਆਂ ਨੂੰ ਛੁੱਟੀਆਂ ਸੀ, ਇਸ ਕਰਕੇ ਸੰਗਤ ਬਹੁਤ ਉੱਥੇ ਪਹੁੰਚ ਰਹੀ ਸੀ। ਤੇ ਅਸੀਂ ਵੀ ਗਏ, ਮੇਰੇ ਸਿਸਟਰ ਨਾਲ ਉਹਨਾਂ ਦੇ ਬੱਚੇ ਗੁਰਸਿਫਤ ਤੇ ਗੁਰਵਾਰਿਸ, ਤੇ ਅਸੀਂ ਜਾ ਕੇ ਬਾਬਾ ਜੀ ਦੇ ਮੱਥਾ ਟੇਕਿਆ। ਫਿਰ ਉਸ ਤੋਂ ਬਾਅਦ ਅਸੀਂ ਗਏ, ਮਤਲਬ ਅਲਫਾ ਦੇ ਵਿੱਚ ਗਏ, ਤੇ ਅਲਫਾ ਦੇ ਵਿੱਚ ਪਹਿਲਾਂ ਵਾਲੀ ਰੌਣਕ ਤਾਂ ਨਹੀਂ ਹੈਗੀ ਸੀ, ਬਟ ਫਿਰ ਵੀ ਕਾਫੀ ਸਾਰੇ ਲੋਕ ਹੈਗੇ ਸੀਗੇ। ਤੇ ਸਾਨੂੰ ਬਹੁਤ ਭੁੱਖ ਲੱਗੀ ਸੀ ਕਿਉਂਕਿ ਅਸੀਂ ਸੁਬਾਹ ਜਲਦੀ ਘਰੋਂ ਚੱਲ ਪਏ ਸੀ। ਤੇ ਫਿਰ ਅਸੀਂ ਪਹਿਲਾਂ ਦਰਬਾਰ ਸਾਹਿਬ ਤੋਂ ਲੰਗਰ ਛਕਿਆ ਤੇ ਫਿਰ ਦੁਪਹਿਰ ਟਾਈਮ ਅਸੀਂ ਜਦੋਂ ਇੱਥੇ ਆਏ ਸੀ, ਫਿਰ ਆ ਕੇ ਅਸੀਂ ਖਾਧਾ ਪੀਤਾ, ਇੰਜੋਏ ਕੀਤਾ ਤੇ ਵਾਰਸ ਵੀ ਪੂਰੇ ਮਜ਼ੇ ਕਰ ਰਿਹਾ ਸੀ ਤੇ ਸਾਰੇ ਲੋਕ ਬੈਠੇ ਬਹੁਤ ਇੰਜੋਏ ਕਰ ਰਹੇ ਸੀ। ਤੇ ਮੈਂ ਇੱਕ ਸਾਲ ਡੇਢ ਸਾਲ ਬਾਅਦ ਗਈ ਸੀ Amritsar, ਕਿਉਂਕਿ ਹੁਣ ਜਦੋਂ ਜਾਈਦਾ ਵਾ ਪਿੰਡ ਤਾਂ ਉਦੋਂ ਹੀ ਗੇੜਾ ਵੱਜਦਾ। ਤੇ ਇੱਥੇ ਮੇਕਅਪ ਦੇ ਪ੍ਰੋਡਕਟਸ ਵੀ ਬਹੁਤ ਵਧੀਆ ਸੀ, ਪਹਿਲਾਂ ਮੈਂ ਦੇਖੇ, ਫਿਰ ਮੈਂ ਖਰੀਦਿਆ ਕੋਈ ਨਹੀਂ ਵੈਸੇ, ਕਿਉਂਕਿ ਆਲਰੇਡੀ ਸੈਲੂਨ ਦੇ ਵਿੱਚ ਸਾਰੇ ਪ੍ਰੋਡਕਟਸ ਹੁੰਦੇ ਹੀ ਆ, ਜਦੋਂ ਮੰਗਵਾਈ ਦੇ ਸੈਲੂਨ ਦੇ ਰਿਲੇਟਡ ਹੀ ਮੰਗਵਾਈ ਦੇ ਤੇ ਉਹੀ ਆਪਾਂ ਯੂਜ਼ ਕਰ ਲੈਂਦੇ ਹਾਂ। ਤੇ ਇਸ ਤੋਂ ਬਾਅਦ ਆਪਾਂ ਸੋਚਿਆ ਕਿ ਹੁਣ ਆਪਾਂ ਕਿੱਥੇ ਜਾਈਏ, ਤੇ ਕਾਫੀ ਗਰਮੀ ਹੋ ਗਈ ਸੀਗੀ ਤੇ ਦੁਪਹਿਰ ਦਾ ਟਾਈਮ ਸੀ, ਤੇ ਆਪਾਂ ਕਿਹਾ ਕਿ ਆਪਾਂ ਹੁਣ ਰੁਕਦੇ ਹਾਂ। ਤੇ ਅਸੀਂ ਉੱਥੇ ਸਟੇਅ ਕੀਤਾ, ਸੰਤਪੁਰੀ ਵਾਲੇ ਉਹਨਾਂ ਦੇ ਨਿਵਾਸ ਦੇ ਵਿੱਚ ਰੁਕੇ ਸੀਗੇ। ਤੇ ਉਸ ਤੋਂ ਬਾਅਦ ਸ਼ਾਮ ਹੋਈ ਤੇ ਅਸੀਂ ਪੁਤਲੀ ਘਰ ਵੱਲ ਗਏ। ਕਹਿੰਦੇ ਪੁਤਲੀ ਘਰ 'ਚ ਬਹੁਤ ਵਧੀਆ ਕੱਪੜਾ ਮਿਲਦਾ, ਤੇ ਮੈਂ ਸੋਚਿਆ ਕਿ ਚਲੋ ਆਪਾਂ ਵੀ ਜਾ ਕੇ ਦੇਖਦੇ ਹਾਂ ਕਿ ਕਿਵੇਂ ਦਾ ਕੱਪੜਾ ਮਿਲਦਾ। ਪਰ ਜਦੋਂ ਅਸੀਂ ਗਏ ਤੇ ਸਾਨੂੰ ਜਾ ਕੇ ਮਤਲਬ ਦੂਰੋਂ ਸੂਟ ਬਹੁਤ ਸੋਹਣੇ ਲੱਗਦੇ ਸੀ, ਪਰ ਜਦੋਂ ਨੇੜੇ ਜਾਂਦੇ ਸੀ ਨਾ ਤੇ ਉਹਨਾਂ ਦਾ ਸਟੱਫ ਕੁਝ ਹੋਰ ਹੀ ਹੁੰਦਾ ਸੀ, ਜਿਵੇਂ ਲਿਲਨ ਦੇ ਵਿੱਚ ਹੁੰਦਾ ਸੀ, ਪ੍ਰਿੰਟ ਤਾਂ ਬਹੁਤ ਸੋਹਣੇ ਹੁੰਦੇ ਸੀ ਤੇ ਕੁਛ ਸਾਨੂੰ ਖਾਸ ਨਹੀਂ ਲੱਗਾ। ਅਸੀਂ ਕਾਫੀ ਸਾਰੀਆਂ ਦੁਕਾਨਾਂ ਉੱਥੇ ਘੁੰਮੀਆਂ, ਦੇਖੀਆਂ, ਤੇ ਪਰ ਐਕਚੁਅਲ 'ਚ ਮੈਨੂੰ ਲੋਕ ਕਹਿ ਦਿੰਦੇ ਆ ਮਲੇਰਕੋਟਲੇ ਤਾਂ ਲੀਰਾਂ ਏ, ਉੱਥੇ ਗੰਦ ਹੈ, ਉੱਥੇ ਕੁਛ ਨਹੀਂ ਵਧੀਆ ਹੁੰਦਾ, ਗਲਿਆ ਕੱਪੜਾ ਹੁੰਦਾ ਜਾਂ, ਪਰ ਮੈਂ ਇੱਕ ਚੀਜ਼ ਦੇਖ ਲਈ ਹੈ ਕਿ ਮੈਂ ਮਲੇਰਕੋਟਲੇ ਕਿੰਨਾ ਜਾਂਦੀ ਹਾਂ ਅਤੇ ਕਿੰਨੀਆਂ ਵੀਡੀਓਜ਼ ਵੀ ਬਣਾਈਆਂ, ਬਟ ਮੈਨੂੰ ਨਹੀਂ ਲੱਗਦਾ ਕਿ ਉਹਦੇ ਨਾਲ ਦਾ ਕੱਪੜਾ ਮੈਨੂੰ ਕਿਤਿਓਂ ਵੀ ਮਿਲਦਾ, ਜਾਂ ਬਠਿੰਡਿਓਂ ਜਿਹੜੀ ਦੁਕਾਨ ਤੋਂ ਮੈਂ ਕੱਪੜੇ ਲੈਂਦੀ ਹਾਂ ਉਹਨਾਂ ਵਰਗੇ ਕੱਪੜੇ ਕਿਤਿਓਂ ਵੀ ਮਿਲਦੇ ਆ। ਮਤਲਬ ਸਾਰੀਆਂ ਦੁਕਾਨਾਂ ਦੇ ਇਹ ਵਾਲਾ ਸੂਟ ਤਾਂ ਫੇਮਸ ਸੀ, ਤੁਸੀਂ ਅੱਗੇ ਵੀ ਇਸ ਸੂਟ ਨੂੰ ਦੇਖੋਗੇ। ਤੇ ਮਤਲਬ ਜਿਹੜੇ ਸੂਟ ਆਪਾਂ ਬਠਿੰਡੇ ਤੋਂ ਸਾਢੇ ਚਾਰ ਸੌ, ਪੰਜ ਸੌ ਦੇ ਲੈਂਦੇ ਸੀ, ਉਹੀ ਸਾਢੇ ਛੇ ਸੌ, ਸਾਢੇ ਸੱਤ ਸੌ, ਅੱਠ ਸੌ, ਪ੍ਰਿੰਟ ਦੇ ਅਕੋਰਡਿੰਗ, ਜਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਓਨਾ ਹੀ ਰੇਟ ਵਧਾ ਦਿੰਦੇ ਸੀ। ਪਰ ਮੈਨੂੰ ਤਾਂ ਮਜ਼ਾ ਨਹੀਂ ਸੀ ਆ ਰਿਹਾ। ਮੈਂ ਸੋਚ ਰਹੀ ਸੀ ਵੀ ਯਾਰ ਲੋਕ ਤਾਂ ਬਹੁਤ ਕਹਿੰਦੇ ਕਿ ਪੁਤਲੀ ਘਰੋਂ ਬੜਾ ਸਮਾਨ ਮਿਲਦਾ, ਬੜੇ ਕੱਪੜੇ ਮਿਲਦੇ ਆ, ਪਰ ਪਤਾ ਨਹੀਂ ਕਿ ਆਪੋ ਆਪਣੀ ਚੋਇਸ ਹੁੰਦੀ, ਬਟ ਮੇਰੀ ਚੋਇਸ ਦੇ ਅਕੋਰਡਿੰਗ ਮੈਨੂੰ ਨਹੀਂ ਮਿਲਿਆ। ਫਿਰ ਸਾਨੂੰ ਉੱਥੇ ਕਹਿੰਦੇ ਕਿ ਸ਼ਿਮਲਾ Markit, ਉਹਦੇ ਵਿੱਚ ਅਸੀਂ ਸ਼ਿਮਲਾ Markit ਦੇ ਵਿੱਚ ਐਂਟਰ ਹੋਏ, ਕਾਫੀ ਰਸ਼ ਸੀਗਾ, ਬਹੁਤ ਲੋਕ ਮਤਲਬ ਆ ਰਹੇ ਸੀ, ਜਾ ਰਹੇ ਸੀ। ਤੁਸੀਂ ਦੇਖ ਹੀ ਸਕਦੇ ਹੋ ਕੱਪੜਿਆਂ ਦੀ ਦੁਕਾਨਾਂ ਵੀ ਬਹੁਤ ਸੀਗੀਆਂ ਤੇ ਕੱਪੜੇ ਬਾਹਰ ਉਹੀ ਫਿਰ ਚੀਜ਼ ਪ੍ਰਿੰਟ ਵੀ ਸਾਨੂੰ ਪਸੰਦ ਆ ਗਏ, ਦੇਖੇ ਕਿ ਸਟੱਫ ਹੀ ਉਹੀ ਆ ਸੇਮ ਜਿਹੜਾ ਆਪਾਂ ਐਕਸਪੋਰਟ ਦਾ ਕੱਪੜਾ ਲੈਂਦੇ ਹਾਂ, ਬਟ ਹੁੰਦਾ ਕੀ ਸੀ ਕਿ ਰੇਟ ਰੇਟ ਦਾ ਫਿਰ ਪੰਗਾ ਪੈ ਜਾਂਦਾ ਸੀ ਕਿ ਕਹਿ ਦਿੰਦੇ ਸੀ ਸਾਢੇ ਛੇ ਸੌ, ਸੱਤ ਸੌ। ਫਿਰ ਐਂ ਲੱਗਦਾ ਸੀ ਆਪਾਂ ਬਠਿੰਡੇ ਤੋਂ ਤਾਂ ਇਹੀ Suit ਸਾਢੇ ਚਾਰ ਸੌ ਦਾ, ਚਾਰ ਸੌ ਪਝੱਤਰ ਦਾ ਲੈ ਲੈਂਦੇ ਹਾਂ ਅਤੇ ਇੱਥੋਂ ਹੀ ਆਪਾਂ ਇਹਦਾ ਸਾਢੇ ਛੇ ਸੌ ਕਿਉਂ ਦੇਣਾ ਨਾ। ਅਤੇ ਫਿਰ ਮੈਨੂੰ ਕੋਈ Suit ਵਧੀਆ ਨਹੀਂ ਲੱਗਾ ਉੱਥੋਂ। ਅਸੀਂ ਕਾਫੀ Suit ਦੇਖੇ, ਦੁਪੱਟੇ ਵੀ ਦੇਖ ਰਹੇ ਸੀ, ਬਟ ਮਨ ਨੂੰ ਕੁਛ ਨਹੀਂ ਲੱਗਿਆ। ਬਾਰ ਬਾਰ ਦੁਕਾਨਾਂ ਦੇ ਗੇੜੇ ਕੱਢੀ ਜਾ ਰਹੇ ਸੀ। ਸਾਰੀਆਂ ਦੁਕਾਨਾਂ ਦੇ ਅਲੱਗ-ਅਲੱਗ Suit ਸੀ, ਬਹੁਤ ਲੋਕ ਲੈ ਵੀ ਰਹੇ ਸੀ। ਬਾਕੀ ਫਿਰ ਉਹੀ ਗੱਲ ਚੋਇਸ 'ਤੇ ਆ ਜਾਂਦੀ। ਫਿਰ ਅਸੀਂ ਲਾਸਟ ਇਸ ਦੁਕਾਨ 'ਤੇ ਗਏ, ਦੇਖੋ ਆਹ ਪ੍ਰਿੰਟ ਫੇਰ ਆ ਗਿਆ। ਅਤੇ ਇਹ ਦੁਕਾਨ 'ਤੇ ਸਾਨੂੰ ਬਹੁਤ ਸਾਰੇ ਪ੍ਰਿੰਟ ਵਧੀਆ ਲੱਗੇ ਸੀ, ਬੜੇ ਵਧੀਆ ਪ੍ਰਿੰਟ ਸੀ। ਅਤੇ ਉਹਨਾਂ ਨੇ ਸਾਨੂੰ ਸਾਢੇ ਚਾਰ ਸੌ Suit ਦਾ ਰੇਟ ਕਿਹਾ, ਪਤਾ ਕਿਹੜੇ ਦਾ? ਜਿਹੜੇ ਕੈਮਰਿਕ ਦੇ ਆ। ਅਤੇ ਮੈਂ ਉਹ Suit ਨਹੀਂ ਪਸੰਦ ਕਰਦੀ, ਮੈਨੂੰ Suit ਨਹੀਂ ਵਧੀਆ ਲੱਗਦੇ ਸਟੱਫ, ਮੈਨੂੰ ਸਿਰਫ ਐਕਸਪੋਰਟ ਦਾ ਕੱਪੜਾ ਵਧੀਆ ਲੱਗਦਾ, ਮੈਨੂੰ ਬੜੇ ਵਧੀਆ ਲੱਗਦੇ ਉਹ Suit. ਅਤੇ ਇਹਨਾਂ ਨੇ ਸਾਨੂੰ ਕੈਮਰਿਕ ਦੇ ਕੱਢ ਕੇ ਦਿਖਾਏ, ਕਹਿੰਦੇ ਹਾਂਜੀ ਸਾਢੇ ਚਾਰ ਸੌ ਦਾ ਹੋ ਜੂ। ਮੈਨੂੰ ਚਾਅ ਚੜ੍ਹ ਗਿਆ, ਮੈਂ ਕਿਹਾ ਸਾਢੇ ਚਾਰ ਸੌ ਚਲੋ ਵਧੀਆ ਗੱਲ, ਆਪਣੇ ਰੇਟ ਇੱਥੇ ਵੀ ਮਿਲ ਗਿਆ। ਪਰ ਨਹੀਂ, ਐਕਚੁਅਲ 'ਚ ਫਿਰ ਉਹਨਾਂ ਨੇ ਸਾਨੂੰ ਕੈਮਰਿਕ ਦੇ ਵਿੱਚ ਜਿਹੜੇ ਕੋਟਨ ਦੇ ਦੂਸਰੇ Suit ਹੁੰਦੇ ਉਹ ਕੱਢ ਕੇ ਦਿਖਾਏ। ਮੈਂ ਕਿਹਾ ਨਹੀਂ, ਇਹ ਚੀਜ਼ ਨਹੀਂ ਲੈਣੀ ਅਸੀਂ, ਅਸੀਂ ਐਕਸਪੋਰਟ 'ਚ ਲੈਣੀ ਆ, ਵਧੀਆ ਪ੍ਰਿੰਟ ਲੈਣੇ ਆ, ਮੈਚਿੰਗ ਕਰਕੇ ਆਲ ਓਵਰ ਉੱਦਾਂ ਕਰਕੇ ਆਪਣੀ ਚੋਇਸ ਦੇ ਅਕੋਰਡਿੰਗ। ਕਹਿੰਦੇ ਨਹੀਂ ਜੀ, ਉਹ Suit ਤੁਹਾਨੂੰ ਆ ਦੇਖੋ ਪ੍ਰਿੰਟ ਸਾਹਮਣੇ ਲੱਗੇ ਹੋਏ ਸੀ, ਇਹ Suit ਤੁਹਾਨੂੰ ਸਾਢੇ ਛੇ ਸੌ, ਸੱਤ ਸੌ ਦੇ ਵਿੱਚ ਮਿਲਣਗੇ। ਅਤੇ ਮੈਂ ਕਿਹਾ ਫੇਰ ਨਹੀਂ, ਇਹ ਤਾਂ ਸਾਨੂੰ ਉੱਥੋਂ ਇੰਨੇ ਸਸਤੇ ਮਿਲਦੇ ਆ। ਉਹ ਕਹਿੰਦੇ ਇਹ ਹੋ ਹੀ ਨਹੀਂ ਸਕਦਾ ਕਿ ਇੰਨੇ ਸਸਤੇ ਕਿਤੋਂ ਮਿਲਦੇ ਹੋਣ। ਪਰ ਨਹੀਂ, ਆਪਾਂ ਉਹਨਾਂ ਨਾਲ ਬਹਿਸ ਵੀ ਨਹੀਂ ਸਕਦੇ ਕਿ ਚਲੋ ਕੋਈ ਗੱਲ ਨਾ, ਨਹੀਂ ਸ਼ਾਇਦ ਕੱਪੜੇ ਦਾ ਫਰਕ ਹੋਵੇ, ਹੈ ਨਾ। ਆਪਾਂ ਇਹ ਗੱਲ ਕਹਿ ਕੇ ਗੱਲ ਖਤਮ ਕਰ ਦਿੱਤੀ। ਫਿਰ ਅਸੀਂ ਅੱਗੇ ਆਏ ਅਤੇ ਬਹੁਤ ਸਾਰੇ ਫਿਰ Suit ਦੇਖਣ ਲੱਗ ਗਏ। ਘੁੰਮਦੇ ਘੁਮਾਉਂਦੇ ਅਸੀਂ ਪੁਤਲੀ ਘਰ ਸਾਰਾ ਛਾਣ ਮਾਰਿਆ, ਪਰ ਅਸੀਂ ਇੱਥੋਂ Suit ਪਤਾ ਕਿੰਨੇ ਲਏ? ਕੋਈ ਵੀ ਨਹੀਂ ਲਿਆ। ਅਸੀਂ ਤਾਂ ਕੋਈ Suit ਨਹੀਂ ਲਿਆ। ਪ੍ਰਿੰਟ ਬੜੇ ਸੋਹਣੇ, ਇੱਥੇ ਵੀ ਬੜੇ ਸੋਹਣੇ ਪ੍ਰਿੰਟ ਆ। ਅਤੇ ਸਾਨੂੰ ਉੱਥੇ ਕੋਈ Suit ਐਵੇਂ ਨਹੀਂ ਲੱਗਿਆ, ਮਤਲਬ ਹੈਗੇ ਸੀ ਵਧੀਆ, ਆਪਾਂ ਇਹ ਨਹੀਂ ਕਹਿੰਦੇ ਵਧੀਆ ਨਹੀਂ ਹੈਗੇ, ਬਟ ਪਤਾ ਨਹੀਂ ਰੇਟ ਨਹੀਂ ਸੀ ਮੈਚ ਕਰ ਰਿਹਾ ਜਾਂ ਸਮਝ ਨਹੀਂ ਸੀ ਆ ਰਹੀ ਕੀ ਆ। ਤਾਂ ਮਤਲਬ ਅਸੀਂ ਉੱਥੇ ਦੁਕਾਨ ਹੋਰ ਦੁਕਾਨਾਂ ਵੀ ਦੇਖੀਆਂ ਜਿਨ੍ਹਾਂ ਪਰ ਦੁਪੱਟੇ ਵਗੈਰਾ ਕੁਛ ਲੈ ਲਈਏ, ਕੋਈ Suit ਲੈ ਲਈਏ, ਪਰ ਲੈਣ ਅਸੀਂ Suit ਹੀ ਗਏ ਸੀ। ਸੋਚਿਆ ਚਲੋ ਆਪਾਂ Suit ਲੈ ਕੇ ਆਉਂਦੇ ਹਾਂ, ਪਰ ਨਹੀਂ, ਸਾਨੂੰ ਉਹ ਮਜ਼ਾ ਨਹੀਂ ਆਇਆ ਜਿਹੜਾ ਅਸੀਂ ਮੈਨੂੰ ਮਲੇਰਕੋਟਲੇ ਜਾ ਕੇ ਮਜ਼ਾ ਆਉਂਦਾ। ਅਤੇ ਫਿਰ ਅਸੀਂ ਉੱਥੋਂ ਥੋੜ੍ਹਾ ਟਾਈਮ ਦੇਖਿਆ, ਬੱਚਿਆਂ ਵਾਸਤੇ ਵੀ ਕੋਈ ਨਾ ਕੋਈ ਫੁੱਟਵੇਅਰ ਕੁਛ ਦੇਖਿਆ ਅਤੇ ਮਤਲਬ ਕੁਛ ਵੀ ਫਿੱਟ ਨਹੀਂ ਬੈਠਾ। ਬੈਠਣ ਤੋਂ ਬਾਅਦ ਅਸੀਂ ਫਿਰ ਦੁਬਾਰਾ ਸੋਚਿਆ ਕਿ ਹੁਣ ਆਪਾਂ ਕਿੱਧਰ ਜਾਈਏ, ਅਤੇ ਅਸੀਂ ਫਿਰ ਵਾਪਸ ਆ ਗਏ। ਫਿਰ ਅਸੀਂ ਵਾਪਸ ਆਉਂਦੇ ਆਉਂਦੇ ਸੋਚ ਰਹੇ ਸੀ ਕਿ ਹੁਣ ਆਪਾਂ ਕਿਹੜੀ Markit 'ਚ ਜਾਣਾ, ਕਿੱਧਰਲੇ ਪਾਸੇ ਜਾਇਆ ਜਾਵੇ ਅਤੇ ਆਪਾਂ ਸੋਹਣੇ ਸੋਹਣੇ Suit ਖਰੀਦੀਏ। ਅਤੇ ਸੋਚਦੇ ਸੋਚਦੇ ਇੱਕ ਫਿਰ ਦੁਕਾਨ ਆ ਗਈ। ਇਹਨਾਂ ਕੋਲ ਵੀ Suit ਸੋਹਣੇ ਸੀਗੇ, ਬਟ ਅਸੀਂ ਇਸ ਦੇ ਅੰਦਰ ਨਹੀਂ ਗਏ ਕਿਉਂਕਿ ਮੈਨੂੰ ਪਤਾ ਸੀ ਕਿ ਜਾਣ ਦਾ ਕੋਈ ਫਾਇਦਾ ਨਹੀਂ, ਕਿ ਜਿਹੜੀ ਚੀਜ਼ ਆਪਾਂ ਲੱਭ ਰਹੇ ਹਾਂ ਉਹ ਚੀਜ਼ ਆਪਾਂ ਨੂੰ ਨਹੀਂ ਮਿਲਣੀ। ਅਤੇ ਫਿਰ ਆਪਾਂ ਕਿਸੇ ਹੋਰ Markit ਦੇ ਵਿੱਚ ਹੁਣ ਜਾਂਦੇ ਹਾਂ ਜਿੱਥੇ ਆਪਾਂ ਨੂੰ ਵਧੀਆ ਵਧੀਆ Suit ਮਿਲ ਸਕਣ। ਬਾਕੀ ਵੈਸੇ ਲੋਕ ਬਹੁਤ ਸ਼ੋਪਿੰਗ ਕਰਦੇ ਆ ਪੁਤਲੀ ਘਰ ਤੋਂ, ਵਿਆਹਾਂ ਦੀ ਸ਼ੋਪਿੰਗ ਵੀ ਹੁੰਦੀ ਆ। ਫਿਰ ਅਸੀਂ ਜੈਮਲ ਕਟੜਾ ਸਿੰਘ ਸੁਣਿਆ ਹੋਊਗਾ, ਉੱਥੇ ਜਾਣ ਦੀ ਸੋਚੀ, ਪਰ ਸਾਡੇ ਕੋਲ ਟਾਈਮ ਬੜਾ ਥੋੜ੍ਹਾ ਰਹਿ ਗਿਆ ਸੀ। ਵੈਸੇ ਅਸੀਂ ਰਾਤ ਰਹਿ ਕੇ ਆਏ ਸੀ, ਬਟ ਫਿਰ ਅਸੀਂ ਅਜੇ ਫਿਰ ਦੁਬਾਰਾ ਦਰਬਾਰ ਸਾਹਿਬ ਜਾਣਾ ਸੀਗਾ ਅਤੇ ਸਾਡੇ ਕੋਲ ਟਾਈਮ ਬੜਾ ਘੱਟ ਸੀ ਅਤੇ ਸਾਡਾ ਬਟ ਕਟੜੇ ਜਾਣਾ ਕੈਂਸਲ ਹੋ ਗਿਆ, ਸਾਡੇ ਤੋਂ ਜਾਇਆ ਨਹੀਂ ਗਿਆ। ਫਿਰ ਅਸੀਂ ਗਏ ਇੱਕ ਫੇਮਸ ਜਗ੍ਹਾ 'ਤੇ ਜਿੱਥੇ ਬੜੀ ਵਧੀਆ ਲੱਸੀ ਮਿਲਦੀ ਹੈ, ਗਿਆਨੀ ਲੱਸੀ ਵਾਲਾ, ਜਿਹਦੀ ਲੱਸੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ, ਬੜੀ ਵਧੀਆ ਲੱਸੀ ਹੁੰਦੀ ਆ।
ਅਤੇ ਅਸੀਂ ਵੀ ਉਹ ਲੱਸੀ ਲਈ ਅਤੇ ਅਸੀਂ ਲੱਸੀ ਪੀਤੀ। ਸਾਨੂੰ ਆਟੋ ਵਾਲਾ ਵੀਰ ਲੈ ਕੇ ਗਿਆ ਸੀ, ਕਹਿੰਦੇ ਇਹਨਾਂ ਦੀ ਲੱਸੀ ਬਹੁਤ ਫੇਮਸ ਹੁੰਦੀ ਆ। ਅਤੇ ਫਿਰ ਅਸੀਂ ਆ ਗਏ ਦਰਬਾਰ ਸਾਹਿਬ ਵਾਲੀ Markit ਦੇ ਵਿੱਚ। ਇੱਥੇ ਤੁਹਾਨੂੰ ਪਤਾ ਕਿ ਚੀਜ਼ਾਂ ਵਧੀਆ ਵੀ ਹੁੰਦੀਆਂ ਅਤੇ ਮਹਿੰਗੀਆਂ ਵੀ ਬਹੁਤ ਹੁੰਦੀਆਂ। ਅਤੇ ਫਿਰ ਅਸੀਂ ਇਸ ਬਾਜ਼ਾਰ ਦੇ ਵਿੱਚ ਘੁੰਮੇ ਫਿਰੇ, ਬੱਚਿਆਂ ਨੇ ਆਪਦੀਆਂ ਖੇਡਾਂ ਲਈਆਂ। ਬੱਚਿਆਂ ਨੂੰ ਦੇਖ ਦੇਖ ਕੇ ਬੜਾ ਚਾਅ ਚੜ੍ਹ ਰਿਹਾ ਸੀ, ਕਿਉਂਕਿ ਬਾਜ਼ਾਰ ਖੁੱਲ੍ਹੇ ਸੀ, ਇੱਦਾਂ ਲੱਗੇ ਹੋਏ ਸੀ ਅਤੇ ਬੜਾ ਮਜ਼ਾ ਆ ਰਿਹਾ, ਪਰ ਚੀਜ਼ਾਂ ਬਹੁਤ ਮਹਿੰਗੀਆਂ। ਕੋਈ ਵੀ ਚੀਜ਼ ਆ ਹੱਥ ਲਾ ਲਓ, ਛੋਟੇ ਛੋਟੇ ਟਰੈਕਟਰ ਜਿਹੜੇ ਆਪਾਂ ਕਹਿੰਦੇ ਪੰਜਾਹ ਪੰਜਾਹ ਰੁਪਏ ਮੇਲਿਆਂ 'ਚ ਸੇਲ ਲੱਗੀ ਹੁੰਦੀ ਆ, ਅਤੇ ਉਹ ਦੋ ਦੋ ਸੌ ਦੇ ਦੇ ਰਹੇ ਸੀ। ਹਰੇਕ ਚੀਜ਼ ਬੜੀ ਮਹਿੰਗੀ ਸੀ ਦਰਬਾਰ ਸਾਹਿਬ ਦੇ ਅਗਲੇ ਪਾਸੇ। ਬਟ ਫਿਰ ਵੀ ਵਾਰਸ ਰੋਣ ਲੱਗ ਗਏ, ਸਾਨੂੰ ਕੁਛ ਨਾ ਕੁਛ ਉਹਦੇ ਵਾਸਤੇ ਉੱਥੋਂ ਲੈਣਾ ਹੀ ਪਿਆ। ਅਤੇ ਉਹਨੇ ਖਰੀਦਿਆ ਕਿ ਉੱਥੋਂ ਟਰੈਕਟਰ, ਅਸੀਂ ਉਹਦੇ ਵਾਸਤੇ ਟਰੈਕਟਰ ਲਿਆ। ਅਤੇ ਫਿਰ ਅਸੀਂ Markit 'ਚ ਜਾ ਰਹੇ ਸੀ ਅਤੇ ਹੁਣ ਅਸੀਂ ਫਿਰ ਕੱਪੜਿਆਂ ਦੀ ਦੁਕਾਨ ਹੀ ਦੇਖ ਰਹੇ ਸੀ। ਬਾਕੀ ਜੇ ਕੁਛ ਚਾਹੀਦਾ ਤਾਂ ਅਸੀਂ ਰਾਹ 'ਚ ਕਿਸੇ ਦੁਕਾਨ 'ਤੇ ਰੁਕ ਜਾਈਦਾ ਸੀ, ਬਟ ਜ਼ਿਆਦਾਤਰ ਅਸੀਂ ਕੱਪੜਿਆਂ ਵਾਲੀ ਦੁਕਾਨ ਹੀ ਲੱਭ ਰਹੇ ਸੀ ਕਿ ਕੋਈ ਵਧੀਆ ਦੁਕਾਨ ਮਿਲ ਜੇ। ਫਿਰ ਅਸੀਂ ਗੋਰੇ ਦੀ ਹੱਟੀ 'ਤੇ ਗਏ। ਪਹਿਲਾਂ ਮੇਰੇ ਤੋਂ ਬਹੁਤ ਸੂਟ ਲਏ। ਜਦੋਂ ਆਪਾਂ ਸ਼ਹੀਦਾਂ ਵਾਲੀ Markit ਵੱਲ ਆਉਂਦੇ ਹਾਂ, ਦਰਬਾਰ ਸਾਹਿਬ ਤੋਂ ਆਉਂਦੇ ਹਾਂ, ਤਾਂ ਉੱਥੇ ਮੋੜ ਜਿਹੇ 'ਤੇ ਦੁਕਾਨ ਆਉਂਦੀ ਆ, ਬਟ ਪਤਾ ਨਹੀਂ ਇਸ ਵਾਰੀ ਕਿਉਂ ਮੈਨੂੰ ਇਹਨਾਂ ਦੀ ਸੂਟ ਦੁਕਾਨ 'ਤੇ ਵੀ ਕੋਈ ਸੂਟ ਨਹੀਂ ਵਧੀਆ ਲੱਗਿਆ। ਕਿਉਂਕਿ ਹੁਣ ਨਾ ਪਹਿਲਾਂ ਹੁੰਦਾ ਸੀ ਕਿ ਕਿਤੇ ਬਾਹਰ ਨਹੀਂ ਜਾਈਦਾ ਅਤੇ ਜਿਹੜਾ ਇੱਥੇ ਪਸੰਦ ਆਉਂਦਾ ਸੀ ਉਹੀ ਲੈ ਲਈਦਾ ਸੀ। ਪਰ ਹੁਣ ਆਪਾਂ ਜਿਵੇਂ ਕਿਤੇ ਮਲੇਰਕੋਟਲੇ ਚਲੇ ਗਏ, ਬਠਿੰਡੇ ਚਲੇ ਗਏ, ਅਲੱਗ-ਅਲੱਗ ਜਗ੍ਹਾ 'ਤੇ ਘੁੰਮਦੇ ਰਹਿੰਦੇ, ਜਾਂਦੇ ਰਹਿੰਦੇ ਸੂਟਾਂ ਦੇ ਰਿਗਾਰਡਿੰਗ, ਅਤੇ ਆਪਾਂ ਨੂੰ ਆਪ ਨੂੰ ਸੂਟਾਂ ਦੇ ਸਟੱਫ ਦਾ ਵੱਧ ਜ਼ਿਆਦਾ ਪਤਾ ਚੱਲਣ ਲੱਗ ਗਿਆ ਅਤੇ ਉਹ ਚੀਜ਼ ਆਪਾਂ ਨੂੰ ਪਸੰਦ ਨਹੀਂ ਸੀ ਆ ਰਹੀ। ਅਸੀਂ ਦੋਨੋਂ ਸਿਸਟਰ ਨੇ ਮੈਚਿੰਗ ਕੀਤੀ ਹੋਈ ਸੀਗੀ ਅਤੇ ਸਾਨੂੰ ਉਹ ਤੋਂ ਮਤਲਬ ਸਮਝ ਨਹੀਂ ਆ ਰਿਹਾ ਸੀ ਜਾਂ ਪਸੰਦ ਨਹੀਂ ਸੀ ਆ ਰਿਹਾ। ਉਹਨਾਂ ਨੇ ਸਾਨੂੰ ਸੂਟ ਦਿਖਾਏ ਵੀ ਵੀ ਆਹ ਸੂਟ ਨੇ, ਅਤੇ ਮੈਨੂੰ ਕੋਈ ਮਨ ਨੂੰ ਨਹੀਂ ਸੀ ਲੱਗ ਰਿਹਾ। ਫਿਰ ਅਸੀਂ ਕਰਦੇ ਕਰਾਉਂਦੇ ਸਿਰਫ ਇੱਕ ਸੂਟ ਖਰੀਦਿਆ, ਉਹ ਵੀ ਅਸੀਂ ਕਿਸੇ ਵਾਸਤੇ ਲਿਆ ਸੀਗਾ, ਅਤੇ ਆਪਣੇ ਲਈ ਮੈਂ ਫਿਰ ਵੀ ਕੋਈ ਸੂਟ ਨਹੀਂ ਲਿਆ। ਅਤੇ ਇੱਧਰ ਬਾਜ਼ਾਰ 'ਚ ਬੜੀ ਰੌਣਕ ਹੈ। ਵੈਸੇ Amritsar ਜਾ ਕੇ ਕੋਈ ਸ਼ੋਪਿੰਗ ਕਰੇ ਨਾ ਕਰੇ, ਪਰ ਸਕੂਨ ਬਹੁਤ ਮਿਲਦਾ। ਇੱਕ ਤਾਂ ਦਰਬਾਰ ਸਾਹਿਬ ਕਰਕੇ ਬਹੁਤ ਜ਼ਿਆਦਾ ਰੌਣਕ ਹੁੰਦੀ ਹੈ ਅਤੇ ਸਕੂਨ ਬਹੁਤ ਜ਼ਿਆਦਾ ਮਿਲਦਾ। ਅਤੇ ਇੱਕ ਸੂਟ ਇਹ ਵਾਲਾ ਬਾਏ ਕੀਤਾ ਅਤੇ ਬਾਅਦ ਵਿੱਚ ਅਸੀਂ ਇੱਕ ਸੂਟ ਲੈ ਕੇ, ਇਹ ਵੀ ਸਾਨੂੰ ਲੈਣਾ ਪਿਆ ਕਿਉਂਕਿ ਅਸੀਂ ਸ਼ੋਪ 'ਚ ਬੈਠ ਗਏ ਸੀਗੇ। ਅਤੇ ਫਿਰ ਵਾਰਿਸ ਇੱਧਰ ਸੱਪ ਨਾਲ ਖੇਡ ਲਿਆ, ਇਹਨਾਂ ਨੇ ਸੱਪ ਖਰੀਦਿਆ ਹੋਇਆ ਸੀਗਾ। ਅਤੇ ਫਿਰ ਅਸੀਂ ਚਲੇ ਗਏ ਅੱਗੇ ਵੱਧਦੇ ਹਾਂ ਦੁਕਾਨਾਂ ਵੱਲ ਅਤੇ ਹੋਰ ਦੁਕਾਨਾਂ ਵੱਲ ਆਪਾਂ ਕਿਹਾ ਵੀ ਦੇਖ ਕੇ ਆਉਣੇ ਆ ਕੋਈ ਸੂਟ, ਵੀ ਸ਼ਾਇਦ ਕਿਸੇ ਹੋਰ ਦੁਕਾਨ 'ਤੇ ਵੀ ਆਪਾਂ ਨੂੰ ਜ਼ਿਆਦਾ ਵਧੀਆ ਸੂਟ ਮਿਲ ਜੇ। ਅਤੇ ਫਿਰ ਘੁੰਮਦੇ ਘੁੰਮਾਉਂਦੇ ਅਸੀਂ ਫਿਰ ਬਾਜ਼ਾਰ ਵੱਲ ਨਿਕਲ ਗਏ ਅਤੇ ਹੁਣ ਫਿਰ ਉਹੀ ਸੋਚ ਰਹੇ ਸੀ ਕਿ ਇੱਕ ਵਾਰ ਅਸੀਂ ਪਹਿਲਾਂ ਵੀ ਇਸੇ Markit ਦੇ ਵਿੱਚ, ਸ਼ਹੀਦਾਂ ਵਾਲੀ Markit, ਮਤਲਬ ਜਦੋਂ ਦਰਬਾਰ ਸਾਹਿਬ ਤੋਂ ਸ਼ਹੀਦਾਂ ਵਾਲੀ ਸਾਈਡ ਆਈਦਾ ਨਾ, ਇਹ ਬਾਜ਼ਾਰ ਦੇ ਵਿੱਚ ਦੋ ਦੁਕਾਨਾਂ ਨੇ ਜਿਨ੍ਹਾਂ ਕੋਲੋਂ ਜੋਰਜੱਟ ਦੇ ਅਤੇ ਕੋਟਨ ਦੇ ਬਹੁਤ ਸੋਹਣੇ ਸੂਟ ਮਿਲਦੇ ਆ। ਅਤੇ ਲਾਸਟ ਟਾਈਮ ਅਸੀਂ ਇੱਥੋਂ ਜੋਰਜੱਟ ਦੇ ਸੂਟ ਖਰੀਦੇ ਸੀਗੇ, ਬਹੁਤ ਪਿਆਰੇ ਸੂਟ ਸੀ ਅਤੇ ਅਸੀਂ ਉਹੀ ਦੁਕਾਨ ਲੱਭ ਰਹੇ ਸੀਗੇ ਕਿ ਉਹਨਾਂ ਕੋਲ ਸੂਟਾਂ ਦੇ ਪ੍ਰਿੰਟ ਬਹੁਤ ਜ਼ਿਆਦਾ ਪਿਆਰੇ ਸੀਗੇ। ਅਤੇ ਮਤਲਬ ਸਭ ਨੇ ਸਾਡੇ ਉਹ ਜੋਰਜੱਟ ਦੇ ਸੂਟ ਮੇਰੇ ਬੜੇ ਪਸੰਦ ਕੀਤੇ। ਮੈਂ ਪਹਿਲਾਂ ਰੀਲਸ ਦੇ ਵਿੱਚ ਵੀ ਪਾਏ ਹੋਏ ਆ। ਇਹ ਵਾਲੀ ਆ ਇੱਕ ਇਹ ਜ਼ਿਕਰਾ ਜ਼ਿਕਰਾ ਸ਼ਾਇਦ ਇਹ ਦੁਕਾਨ, ਇਹਦੇ ਨਾਲ ਹੀ ਬੋਂਬੇ ਕਲਾਥ ਹਾਊਸ ਆ ਬੋਂਬੇ, ਇਹ ਦੋਨੋਂ ਦੁਕਾਨਾਂ ਨੇ।
ਤੇ ਇਹਨਾਂ ਕੋਲੋਂ ਜੋਰਜੱਟ ਦਾ ਸਟੱਫ ਤੇ ਕਾਟਨ ਦਾ ਸਟੱਫ ਬਹੁਤ ਸੋਹਣਾ ਮਿਲਦਾ, ਜਿਹੜਾ ਆਪਾਂ ਨੂੰ ਪਸੰਦ ਆ। ਤੇ ਫਾਈਨਲੀ ਮੈਨੂੰ ਉਹੀ ਕੱਪੜਾ ਉਸੇ ਰੇਟ ਦੇ ਵਿੱਚ ਮਿਲ ਗਿਆ। ਉਹ ਸੂਟ ਤੁਹਾਨੂੰ ਫਿਰ ਦਿਖ ਰਿਹਾ ਜਿਹੜਾ ਬਹੁਤ ਫੇਮਸ ਆ ਚੈੱਕ ਵਾਲਾ, ਇੱਥੇ ਵੀ ਹੈਗਾ। ਤੇ ਇੱਕ ਅਸੀਂ ਇਹ ਸੂਟ ਲਿਆ ਮੇਰੀ ਸਿਸਟਰ ਦਾ, ਜਿਹੜਾ ਸ਼ਾਇਦ ਤੁਸੀਂ ਰੀਲ ਦੇ ਵਿੱਚ ਦੇਖਿਆ ਵੀ ਹੋਊ ਕਿਸੇ ਨੇ ਜੇ ਰੀਲ ਦੇਖੀ, ਮੈਂ ਸਟਿਚ ਵੀ ਕੀਤਾ ਹੋਇਆ, ਮੈਂ ਖੁਦ ਕੀਤਾ ਸਟਿਚ। ਤੇ ਫਿਰ ਉਸ ਤੋਂ ਬਾਅਦ ਅਸੀਂ ਹੋਰ ਵੀ ਸੂਟ ਦੇਖੇ, ਇਹਨਾਂ ਕੋਲ ਪ੍ਰਿੰਟ ਸਾਰੇ ਬੜੇ ਸੋਹਣੇ ਸੀਗੇ, ਮਤਲਬ ਸਾਰੇ ਪ੍ਰਿੰਟ ਵਧੀਆ ਸੀ। ਬਟ ਇੱਕ ਗੱਲ ਸੀ ਕਿ ਇਹਨਾਂ ਕੋਲ ਮੈਚਿੰਗ ਨਹੀਂ ਹੈਗੀ ਸੀ, ਸਾਰੇ ਆਲ ਓਵਰ ਸੀ। ਮੈਚਿੰਗ ਇਹਨਾਂ ਕੋਲ ਖਤਮ ਹੋਈ ਹੋਈ ਸੀਗੀ, ਕਹਿੰਦੇ ਆ ਜਾਏਗੀ ਬਟ ਹੁਣ ਖਤਮ ਆ। ਤੇ ਜਿਹੜੇ ਇਹਦੇ ਨਾਲ ਦੇ ਜ਼ਿਕਰ ਆ ਸ਼ਾਇਦ ਕੁਛ ਇੱਦਾਂ ਨਾਮ ਆ ਦੁਕਾਨ ਦਾ, ਉਹਨਾਂ ਕੋਲੋਂ ਜੋਰਜੱਟ ਦਾ ਕੱਪੜਾ ਬਹੁਤ ਸੋਹਣਾ ਮਿਲਦਾ। ਲਾਸਟ ਟਾਈਮ ਉਹਨਾਂ ਕੋਲੋਂ ਜੋਰਜੱਟ ਦੇ ਸੂਟ ਲਏ ਸੀ, ਬਟ ਇਸ ਇਸ ਵਾਰੀ ਅਸੀਂ ਜੋਰਜੱਟ ਦਾ ਕੋਈ ਨਹੀਂ ਖਰੀਦਿਆ, ਤੇ ਕਿਉਂਕਿ ਉਹ ਮੈਂ ਮਲੇਰਕੋਟਲੇ ਤੋਂ ਲੈ ਲੈਂਦੀ ਹੁੰਦੀ, ਇਸ ਕਰਕੇ ਮੈਂ ਇੱਥੋਂ ਅਸੀਂ ਕਾਟਨ ਦੇ ਸੂਟ ਹੀ ਦੇਖੇ। ਬਟ ਇੱਥੋਂ ਮੈਂ ਫੇਰ ਕੋਈ ਸੂਟ ਨਹੀਂ ਲਿਆ, ਪਰ ਸੂਟਾਂ ਦੇ ਪ੍ਰਿੰਟ ਸੱਚੀ ਬੜੇ ਵਧੀਆ, ਬਹੁਤ ਪਿਆਰੇ ਸੀ। ਤੇ ਹੁਣ ਮੈਂ ਪਛਤਾ ਰਹੀ ਸੀ ਕਿ ਇਹ ਵਾਲਾ ਪ੍ਰਿੰਟ ਤੇ ਇੱਕ ਹੋਰ ਪ੍ਰਿੰਟ ਸੀ, ਮੈਂ ਲੈ ਲੈਣਾ ਸੀ, ਬਹੁਤ ਸੋਹਣਾ। ਉਸ ਟਾਈਮ ਮੈਨੂੰ ਲੱਗਿਆ ਕਿ ਨਹੀਂ ਚੱਲ ਹੈਗੀ ਆ, ਕੀ ਕਰਨੇ ਆ। ਮੇਰੀ ਸਿਸਟਰ ਦਿਖਾ ਰਹੀ ਸੀ ਇਹ ਪ੍ਰਿੰਟ ਕਿਵੇਂ ਲੱਗਿਆ, ਬਟ ਮੈਂ ਕਿਹਾ ਮੈਨੂੰ ਨਹੀਂ ਵਧੀਆ ਲੱਗਿਆ। ਤੇ ਫਿਰ ਅਸੀਂ ਇੱਥੇ ਤਿੰਨ ਸੂਟ ਲਏ ਸੀ, ਤਿੰਨੋਂ ਸੂਟ ਬੜੇ ਵਧੀਆ ਸੀ, ਬੜੇ ਪਿਆਰੇ ਸੀ। ਮਤਲਬ ਫਾਈਨਲੀ ਇਹਨਾਂ ਕੋਲੋਂ ਸਾਨੂੰ ਉਹ ਕੱਪੜਾ ਮਿਲ ਗਿਆ ਜਿਹੜਾ ਕੱਪੜਾ ਅਸੀਂ ਚਾਹੁੰਦੇ ਸੀ। ਐਕਸਪੋਰਟ ਵਾਲੇ ਸੂਟ ਸੀ, ਬਹੁਤ ਸੋਹਣੇ ਸੂਟ ਸੀ। ਤੇ ਇਹਨਾਂ ਦੀ ਸ਼ੋਪ ਦਾ ਨਾਂ ਹੈ ਬੰਬੇ ਕਲਾਥ ਹਾਊਸ। ਜਦੋਂ ਆਪਾਂ goldentemple ਤੋਂ ਸ਼ਹੀਦਾਂ ਵੱਲ ਆਉਂਦੇ ਆ ਨਾ, ਤੇ ਸ਼ਹੀਦਾਂ ਵਾਲੇ ਗੁਰਦੁਆਰੇ ਤੋਂ ਥੋੜ੍ਹਾ ਪਿੱਛੇ ਰਹਿ ਜਾਂਦੀਆਂ ਦੁਕਾਨਾਂ, ਐਂ ਤਾਂ ਹੈਗੀਆਂ ਵਾ ਵੀਹ ਪੱਚੀ ਦੁਕਾਨਾਂ ਛੱਡ ਕੇ। ਵੈਸੇ ਆਪਾਂ ਜਦੋਂ goldentemple ਤੋਂ ਸ਼ਹੀਦਾਂ ਵਾਲੀ ਸਾਈਡ ਆਉਣਾ ਤੇ ਉੱਥੇ ਇਹ ਦੁਕਾਨ ਆਉਂਦੀ ਆ, ਦੋ ਦੁਕਾਨਾਂ ਇਕੱਠੀਆਂ ਨੇ। ਜਦੋਂ ਆਪਾਂ goldentemple ਤੋਂ ਆਉਂਦੇ ਹਾਂ ਤਾਂ ਇਹ ਦੁਕਾ ਦੁਕਾਨਾਂ ਆਪਾਂ ਨੂੰ ਰਾਈਟ ਸਾਈਡ ਪੈਣਗੀਆਂ, ਤੇ ਜੇ ਆਪਾਂ ਸ਼ਹੀਦਾਂ ਵੱਲੋਂ ਆਉਂਦੇ ਹਾਂ ਤਾਂ ਇਹ ਦੁਕਾਨਾਂ ਆਪਾਂ ਨੂੰ ਲੈਫਟ ਸਾਈਡ ਪੈਣਗੀਆਂ। ਤੇ ਦੋਨਾਂ ਦੇ ਕੱਪੜੇ ਬਹੁਤ ਸੋਹਣੇ ਨੇ, ਬਟ ਮੇਨ ਆਪਾਂ ਇਸ ਵਾਰੀ ਇਸੇ ਦੁਕਾਨ 'ਤੇ ਗਏ ਸੀ ਬੰਬੇ ਕਲਾਥ ਹਾਊਸ 'ਤੇ, ਕਿ ਜਿਨ੍ਹਾਂ ਦੇ ਕੱਪੜੇ ਬਹੁਤ ਵਧੀਆ ਸੀ ਤੇ ਨੇਚਰ ਵੀ ਉਹਨਾਂ ਦਾ ਬਹੁਤ ਵਧੀਆ ਸੀ। ਤੇ ਫਾਈਨਲੀ ਅਸੀਂ ਇਹਨਾਂ ਤੋਂ ਸੂਟ ਖਰੀਦੇ। ਬਾਕੀ ਆਪਾਂ ਨੂੰ ਪਤਾ ਚੱਲ ਜਾਂਦਾ, ਕੱਪੜਾ ਦੇਖ ਸਕਦੇ ਹੋ ਵੀ ਸੱਚੀ ਉਹੀ ਕੱਪੜਾ ਐਕਸਪੋਰਟ ਦਾ ਸੀ ਜਿਹੜਾ ਆਪਾਂ ਨੂੰ ਚਾਹੀਦਾ। ਮੈਨੂੰ ਇਹ ਔਰੇਂਜ ਵਾਲਾ ਪ੍ਰਿੰਟ ਵੀ ਬੜਾ ਪਿਆਰਾ ਲੱਗਿਆ ਸੀਗਾ। ਤੇ ਇਹੀ ਸੂਟ ਜਿਹੜੇ ਆਪਾਂ ਬਾਹਰੋਂ ਪਤਾ ਕੀਤੇ ਆ ਸਾਢੇ ਛੇ ਸੌ ਸੱਤ ਸੌ ਤੱਕ ਦੇ ਰਹੇ ਸੀਗੇ, ਬਟ ਇਹ ਵੀ ਕਿਸੇ ਕਿਸੇ ਸ਼ੋਪ 'ਤੇ ਸੀਗੇ, ਨਹੀਂ ਤਾਂ ਲਿਲਨ ਦੇ ਵਿੱਚ, ਰਿਓਨ ਦੇ ਵਿੱਚ ਸੂਟ ਉਹਨਾਂ ਨੇ ਟੰਗੇ ਹੋਏ ਸੀ। ਦੂਰੋਂ ਪ੍ਰਿੰਟ ਸੋਹਣੇ ਲੱਗਦੇ, ਬਟ ਜਦੋਂ ਨੇੜੇ ਜਾਈਦਾ ਸੀ ਤਾਂ ਸੂਟਾਂ ਦਾ ਕੱਪੜਾ ਨਹੀਂ ਵਧੀਆ, ਕਿਉਂਕਿ ਤੁਹਾਨੂੰ ਪਤਾ ਜਿਹੜੀ ਲਿਲਨ ਤੇ ਰਿਓਨ ਆ ਬਹੁਤ ਜ਼ਿਆਦਾ ਲਫਦੀ ਆ ਤੇ ਉਹਦੀ ਫਿਟਿੰਗ ਵਧੀਆ ਨਹੀਂ ਆਉਂਦੀ। ਤੇ ਵਾਰਿਸ ਹੁਣ ਥੱਕ ਚੁੱਕਿਆ ਸੀ ਪੂਰਾ।